ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਹੁਣ ਅਗਲਾ ਮੁੱਦਾ, ਅਗਲੀ ਖਬਰ ਲੈਂਦੇ ਹਾਂ। ਖਬਰ ਇਹ ਹੈ ਕਿ ਬਿਹਾਰ ਦੀ ਤੁਲਨਾ ਵਿੱਚ ਜੇ ਬੰਗਲਾਦੇਸ਼ ਦੀ ਗੱਲ ਕਰੀਏ ਤਾਂ ਬੰਗਲਾਦੇਸ਼ ਦੀ ਸਥਿਤੀ ਇੰਨੀ ਮਾੜੀ ਹੋ ਗਈ ਹੈ ਕਿ ਉੱਥੇ ਦੇ ਲੋਕ ਜਿਹੜੇ ਨੇ ਉਹ ਬਿਹਾਰ ਵਿੱਚ ਰਹਿਣਾ ਪਸੰਦ ਕਰਦੇ ਹਨ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀ ਸਾਡੀ ਸਰਕਾਰ ਹੈ ਨਾ, ਇਹ ਸਦਾ ਹੀ ਚੋਣਾਂ ਐਸੇ ਫਿਰਕੂ ਏਜੰਡੇ ਤੇ ਲੜਨ ਦੀ ਮਤਲਬ ਤਾਕ 'ਚ ਰਹਿੰਦੀਆਂ ਨੇ ਕਿ ਲੋਕਾਂ ਨੂੰ ਉਹਨਾਂ ਦੇ ਬੁਨਿਆਦੀ ਜਿਹੜੇ ਮੁੱਦੇ ਨੇ ਉਹ ਭੁੱਲ ਜਾਣ। ਪਿਛਲੇ ਦਿਨਾਂ 'ਚ ਜਦੋਂ ਝਾਰਖੰਡ ਦੀ ਇਲੈਕਸ਼ਨ ਹੋਈ ਸੀ ਤੇ ਮੈਨੂੰ ਯਾਦ ਹੈ ਕਿ ਭਾਜਪਾ ਦੇ ਉੱਥੇ ਦੇ ਇੰਚਾਰਜ ਸੀ ਹਿਮੰਤ ਵਿਸਵਾ ਸ਼ਰਮਾ, ਤੇ ਉਹਨਾਂ ਨੇ ਇੱਥੇ ਇੱਕ ਝਾਰਖੰਡ ਦੇ ਵਿੱਚ ਇੱਕ ਪੱਤਾ ਖੇਡਿਆ ਸੀ। ਉਹਨਾਂ ਕਿਹਾ ਸੀ ਕਿ ਬੰਗਲਾਦੇਸ਼ੀ ਲੋਕ ਜਿਹੜੇ ਨੇ ਉਹ ਇੱਥੇ ਆ ਕੇ ਵੋਟਾਂ ਪਾਉਂਦੇ ਨੇ ਤੇ ਉਹ ਇੱਥੇ ਦੀ ਸਰਕਾਰ ਚੁਣਦੇ ਨੇ। ਉਦੋਂ ਜਿਹੜੀ ਚੋਣ ਕਮਿਸ਼ਨਰ ਹੈ ਉਹ ਇੱਕ ਵੀ ਐਸੀ ਵੋਟ ਨੂੰ ਆਇਡੈਂਟੀਫਾਈ ਨਹੀਂ ਸੀ ਕਰ ਸਕਿਆ ਜਿਹੜੀ ਕਿਸੇ ਬੰਗਲਾਦੇਸ਼ੀ ਦੀ ਹੋਵੇ। ਪਰ ਭਾਜਪਾ ਦੇ ਚੋਣ ਏਜੰਡਾ ਜਿਹੜਾ ਟੋਟਲ ਆ ਉਹ ਆਪਣੇ ਇੰਚਾਰਜ ਦੇ ਇਰਦ ਗਿਰਦ ਹੀ ਘੁੰਮਦਾ ਰਿਹਾ। ਹੁਣ ਬਿਹਾਰ ਦੀ ਇਲੈਕਸ਼ਨ ਆ ਗਈ ਹੈ। ਬਿਹਾਰ ਵਿੱਚ ਵੀ ਪ੍ਰਚਾਰੀ ਤੇ ਪ੍ਰਸਾਰੀ ਇਹੋ ਹੀ ਗੱਲ ਜਾ ਰਹੀ ਹੈ ਕਿ ਇੱਥੇ ਜਿਹੜੀ ਵੋਟ ਹੈ ਉਹ ਬੰਗਲਾਦੇਸ਼ੀ ਲੋਕਾਂ ਨੇ ਵੋਟ ਬਣਾ ਲਈ ਹੈ। ਬੰਗਲਾਦੇਸ਼ੀ ਲੋਕ ਜੇ ਬਿਹਾਰ ਚ ਆ ਗਏ ਨੇ ਤੇ ਪਿਛਲੇ 11 ਸਾਲਾਂ ਤੋਂ ਤੁਸੀਂ ਰਾਜ ਕਰਦੇ ਹੋ ਤੇ ਇਸ ਦੇਸ਼ ਦੀਆਂ ਜਿਹੜੀਆਂ ਸਰਹੱਦਾਂ ਨੇ ਉਹਨਾਂ ਦੀ ਰਾਖੀ ਕਿਹਨਾਂ ਨੇ ਕਰਨੀ ਸੀ? ਇੱਕ ਗੱਲ। ਦੂਸਰੀ ਗੱਲ, ਮੈਂ ਵੱਖ-ਵੱਖ ਜਿਹੜੇ ਐਨਾਲਿਸਿਸ ਕਰਦੇ ਨੇ, ਕੰਪੈਰੀਟਿਵ ਐਨਾਲਿਸਿਸ ਕਰਦੇ ਨੇ ਮੀਡੀਆ ਹਾਊਸ, ਉਹਨਾਂ ਦੀ ਸਾਰੀ ਰਿਪੋਰਟਿੰਗ ਨੂੰ ਦੇਖਿਆ। ਬੰਗਲਾਦੇਸ਼ 2024-25 ਦੇ ਵਿੱਚ ਪਰ ਕੈਪੀਟਾ ਇਨਕਮ ਜਿਹੜੀ ਹੈ ਉਹ 2820 ਹੈ। ਇਹ ਮੈਂ 20 ਤੋਂ ਲੈ ਕੇ 21, 22, 23 ਤੇ 24 ਤੱਕ ਦੀ ਨੋਟ ਕੀਤੀ। ਇਹ ਕਦੀ ਵੀ ਜਿਹੜੀ ਮਿਨੀਮਮ ਹੋਈ ਹੈ ਨਾ, ਉਹ 2738 ਰਹੀ ਹੈ। ਉਹ ਵੀ ਸ਼ਾਇਦ ਕੋਵਿਡ ਦੀ ਮਾਰ ਪਈ ਤੇ ਉਹਦੇ ਕਰਕੇ। ਹੁਣ ਉਹਦੇ ਮੁਕਾਬਲੇ ਅਸੀਂ ਬਿਹਾਰ ਦੀ ਸਥਿਤੀ ਦਾ ਐਨਾਲਿਸਿਸ ਕਰ ਲਈਏ। ਬਿਹਾਰ ਦੀ ਪਰ ਕੈਪੀਟਾ ਇਨਕਮ ਜਿਹੜੀ ਹੈ ਉਹ 813 US dollar ਹੈ। ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਇਹ ਜਿਹੜੀ ਦੋਨੇ ਪਰ ਕੈਪੀਟਾ ਇਨਕਮ ਹੈ, ਕਿਉਂਕਿ ਉਹਨਾਂ ਦੀ ਕਰੰਸੀ ਤੇ ਸਾਡੀ ਕਰੰਸੀ ਜਿਹੜੀ ਹੈ ਉਹ ਵੱਖਰੀਆਂ ਵੱਖਰੀਆਂ ਕਰੰਸੀਆਂ ਨੇ। ਅਸੀਂ ਜੇ ਦੋਨਾਂ ਕਰੰਸੀਆਂ ਨੂੰ ਇੱਕ ਕਰੰਸੀ 'ਚ ਕਨਵਰਟ ਕਰਾਂਗੇ ਤੇ ਫੇਰ ਹੀ ਅਸੀਂ ਇਹਦਾ ਐਨਾਲਿਸਿਸ ਕਰ ਸਕਾਂਗੇ ਨਾ। ਸੋ ਅਸੀਂ ਦੋਨਾਂ ਦਾ ਐਨਾਲਿਸਿਸ ਅਮਰੀਕਨ ਡਾਲਰ ਦੇ ਸੰਦਰਭ ਵਿੱਚ ਕੀਤਾ ਹੈ।
ਜੀ।
ਸੋ ਬਿਹਾਰ ਦੀ ਪਰ ਕੈਪੀਟਾ ਇਨਕਮ 813 ਰੁਪਏ ਆ ਤੇ ਉੱਥੇ ਦੀ 2820 ਆ। ਤੁਸੀਂ ਇਹ ਦੇਖੋ ਕਿ 3 ਗੁਣਾ ਘੱਟ ਜਿੱਥੇ ਤੁਹਾਡੀ ਪਰ ਕੈਪੀਟਾ ਇਨਕਮ ਹੋਵੇ, ਕੀ ਇੱਕ ਮਜ਼ਦੂਰ, ਇੱਕ ਵਰਕਰ ਉਸ ਸੂਬੇ ਚ ਆਏਗਾ? ਮੈਂ ਇਹ ਗੱਲ ਬੜੇ ਗਰੰਟੀ ਨਾਲ ਆਖ ਸਕਦਾ ਕਿ ਲੋਕ ਇੱਕ ਥਾਂ ਤੋਂ ਦੂਜੇ ਥਾਂ ਤੇ ਇਸ ਲਈ ਜਾਂਦੇ ਹੁੰਦੇ ਨੇ ਕਿ ਖੁਸ਼ਹਾਲ ਜੀਵਨ ਜੀਣ ਲਈ। ਹਿੰਦੁਸਤਾਨ ਦਾ ਸਭ ਤੋਂ ਬਦਤਰ ਸੂਬਾ ਬਿਹਾਰ ਹੈ। ਬਿਹਾਰੀ ਤੇ ਵਿਚਾਰੇ ਆਪ ਪੰਜਾਬ ਚ ਆ, ਹਰਿਆਣੇ ਚ ਆ, ਦਿੱਲੀ ਚ ਆ, ਮਹਾਰਾਸ਼ਟਰ ਚ ਜਾ ਕੇ ਕੁੱਟ ਖਾਣ ਡਏ। ਉਹ ਤੇ ਆਪਣੇ ਤੋਂ ਵੀ ਮਾੜੇ ਸੂਬਿਆਂ, ਉੜੀਸਾ ਵਰਗੇ ਤੇ ਉੱਤਰ ਪ੍ਰਦੇਸ਼ ਵਰਗਿਆਂ ਚ ਵਿਚਾਰੇ ਜਾਣ ਨੂੰ ਮਜਬੂਰ ਨੇ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਕੋਈ ਐਸਾ ਗਵਾਂਢੀ ਮੁਲਕ ਹੈਗਾ ਜਿਹੜਾ ਬਿਹਾਰ ਚ ਆਉਣ ਨੂੰ ਤਿਆਰ ਹੈ? ਦੇਖੋ, ਬਿਹਾਰ ਚ ਆਉਣ ਲਈ ਕੇਵਲ ਤੇ ਕੇਵਲ ਇੱਕੋ ਹੀ ਸਾਡਾ ਗਵਾਂਢੀ ਮੁਲਕ ਹੈ, ਨੇਪਾਲ।
ਨੇਪਾਲ ਜੀ।
ਨੇਪਾਲ ਨਾਲ ਸਾਡੇ ਦੇਸ਼ ਦੀ ਸੰਧੀ ਹੈ। ਨੇਪਾਲ ਜਾਣ ਆਉਣ ਲਈ ਸਾਨੂੰ ਬਹੁਤੀਆਂ ਫਾਰਮੈਲਿਟੀਆਂ ਦੀ ਲੋੜ ਨਹੀਂ। ਹਜ਼ਾਰਾਂ ਨੇਪਾਲੀ ਕੁੜੀਆਂ ਮੁੰਡੇ ਜਿਹੜੇ ਨੇ ਹਰ ਸਾਲ ਬਿਹਾਰ 'ਚ ਵਿਆਹੇ ਜਾਂਦੇ ਨੇ ਤੇ ਹਜ਼ਾਰਾਂ ਹੀ ਬਿਹਾਰੀ ਮੁੰਡੇ ਕੁੜੀਆਂ ਨੇਪਾਲ 'ਚ ਵਿਆਹੇ ਜਾਂਦੇ ਨੇ। ਹੁਣ ਉਹ ਲੋਕ ਤੇ ਆਰਾਮ ਨਾਲ ਇੱਥੇ ਆ ਕੇ ਵੋਟ ਵੀ ਬਣਾਉਂਦੇ ਨੇ ਤੇ ਵੋਟ ਪਾਉਂਦੇ ਵੀ ਨੇ ਤੇ ਸਾਰੀਆਂ ਸੁੱਖ ਸੁਵਿਧਾ ਲੈਂਦੇ ਵੀ ਨੇ। ਅਸੀਂ ਇਸ ਗੱਲ ਦਾ ਵੀ ਐਨਾਲਿਸਿਸ ਕੀਤਾ ਕਿ ਬਿਹਾਰ ਦੀ ਕੋਈ ਲੱਤ ਬੰਗਲਾਦੇਸ਼ ਨਾਲ ਜੁੜਦੀ ਹੈ? ਬਿਹਾਰ ਦਾ ਬਾਰਡਰ ਕਿਸੇ ਬੰਨਿਓਂ ਬੰਗਲਾਦੇਸ਼ ਨਾਲ ਲੱਗਦਾ ਹੈ? ਬਿਲਕੁਲ ਬਿਹਾਰ ਦਾ ਬਾਰਡਰ ਬੰਗਲਾਦੇਸ਼ ਨਾਲ ਕਿਤੋਂ ਨਹੀਂ ਲੱਗਦਾ। ਇਹਦਾ ਮਤਲਬ ਇਹ ਹੈ ਵੀ ਜੇ ਕੋਈ ਬੰਗਲਾਦੇਸ਼ੀ ਬੰਗਲਾਦੇਸ਼ ਚੋਂ ਬਾਹਰ ਨਿਕਲਦਾ ਹੈ ਤੇ ਉਹ ਬੰਗਾਲ ਚ ਆਉਂਦਾ ਹੈ, ਉਹ ਅਸਾਮ ਚ ਆਉਂਦਾ ਹੈ, ਉਹ ਫਿਰ ਬਾਅਦ ਦੇ ਵਿੱਚ ਬਿਹਾਰ ਚ ਆ ਜਾਂਦਾ। ਮੇਰਾ ਮਤਲਬ ਇਹ ਹੈ ਵੀ ਉਹ ਇੱਕ ਵਧੀਆ ਸੂਬੇ ਚੋਂ ਨਰਕ ਚ ਆ ਜਾਂਦਾ ਹੈ। ਜੇ ਇਹਨੂੰ ਮੈਂ ਦੂਸਰੇ ਸੰਦਰਭ 'ਚ ਵੀ ਦੇਖਾਂ ਵੀ ਜਿਹੜਾ ਬੰਗਲਾਦੇਸ਼ ਹੈ ਜਾਂ ਸਾਡੇ ਪੰਜਾਬ ਦਾ ਪੱਛਮੀ ਬੰਗਾਲ ਹੈ, ਇਹਨਾਂ ਦੋਨਾਂ ਦੀ ਭਾਸ਼ਾ ਇੱਕ ਹੈ। ਅਸੀਂ ਅਸਲ 'ਚ ਕਰ ਕੀ ਰਹੇ ਹਾਂ? ਅਸੀਂ ਜਿਹੜੀ ਬੰਗਲਾ ਭਾਸ਼ਾ ਦੇ ਭਾਸ਼ਾਈ ਬੁਲਾਰੇ ਆ, ਉਹਨਾਂ ਨੂੰ ਬੰਗਲਾਦੇਸ਼ੀ ਕਹਿ ਕੇ ਉਹਨਾਂ ਦਾ ਅਪਮਾਨ ਕਰ ਰਹੇ ਹਾਂ। ਅਸੀਂ ਇਸ ਦੇਸ਼ ਦੇ ਮੁਸਲਮਾਨਾਂ ਨੂੰ ਅਸੁਰੱਖਿਅਤ ਫੀਲ ਕਰਾ ਰਹੇ ਹਾਂ। ਅਸੀਂ ਇਸ ਦੇਸ਼ ਦੇ ਮੁਸਲਮਾਨਾਂ ਨੂੰ ਇਹ ਅਹਿਸਾਸ ਕਰਾ ਰਹੇ ਹਾਂ ਕਿ ਤੁਸੀਂ 2 ਨੰਬਰ ਦੇ ਸ਼ਹਿਰੀ ਹੋ। ਸੋ ਇਸ ਸੰਦਰਭ ਵਿੱਚ ਮੈਂ ਫਿਰ ਇਹ ਦੇਖਣ ਦੀ ਕੋਸ਼ਿਸ਼ ਕੀਤੀ ਵੀ ਬੰਗਲਾਦੇਸ਼ ਦੀ ਜਿਹੜੀ ਹੱਦ ਹੈ, ਉਹ ਲੱਗਦੀ ਹੈ ਪੱਛਮੀ ਬੰਗਾਲ ਨਾਲ, ਉਹ ਲੱਗਦੀ ਹੈ ਅਸਾਮ ਨਾਲ, ਉਹ ਲੱਗਦੀ ਹੈ ਮੇਘਾਲਿਆ ਨਾਲ, ਮਿਜ਼ੋਰਮ ਨਾਲ, ਤ੍ਰਿਪੁਰਾ ਨਾਲ, ਮਿਆਂਮਾਰ ਨਾਲ ਤੇ ਬੰਗਲਾ ਦੇ ਆ ਜਿਹੜਾ ਖਾੜੀ ਹੈ ਉਹਦੇ ਨਾਲ।
ਜੇ ਉੱਥੇ ਦੇ ਲੋਕਾਂ ਨੇ ਜਾਣਾ ਤੇ ਉਹਨਾਂ ਸੂਬਿਆਂ 'ਚ ਜਾਣਾ ਹੈ, ਬਿਹਾਰ 'ਚ ਨਹੀਂ ਆਉਣਾ। ਬਿਹਾਰ ਦੀ ਹੱਦ ਉਹਨਾਂ ਨਾਲ ਨਹੀਂ ਲੱਗਦੀ। ਬਿਹਾਰ ਦੀ ਹੱਦ ਲੱਗਦੀ ਹੈ ਝਾਰਖੰਡ ਨਾਲ, ਜਿਹੜਾ ਇਹਦੇ ਵਿੱਚੋਂ ਨਿਕਲਿਆ, ਉੱਤਰ ਪ੍ਰਦੇਸ਼ ਨਾਲ, ਪੱਛਮੀ ਬੰਗਾਲ ਦੇ ਨਾਲ, ਅਸਾਮ ਨਾਲ। ਇਹ ਗੱਲਾਂ ਨੂੰ ਜੇ ਮੈਂ ਹੋਰ ਐਂਗਲ ਤੋਂ ਵੀ ਪੜਚਣ ਪੜਚੋਲਣ ਦੀ ਕੋਸ਼ਿਸ਼ ਕੀਤੀ ਕਿ ਬਿਹਾਰ ਵਿੱਚ ਜਿਵੇਂ ਸਾਡੇ ਕੋਲ ਬਿਹਾਰੀ ਆਉਂਦੇ ਨੇ, ਵੀ ਬਿਹਾਰ 'ਚ ਵੀ ਕੋਈ ਲੇਬਰ ਕਰਨ ਜਾਂਦਾ ਹੋਏਗਾ। ਜਿੱਥੇ ਭੁੱਖਮਰੀ ਹੋਵੇ, ਉੱਥੇ ਕੌਣ ਲੇਬਰ ਕਰਨ ਜਾਂਦਾ ਹੈ? ਸੋ ਬਿਹਾਰ ਵਿੱਚ ਇਦਾਂ ਦੀ ਚੀਪ ਲੇਬਰ ਕਰਨ ਵਾਲੇ ਲੋਕਾਂ ਦੀ ਗਿਣਤੀ ਨਾ ਮਾਤਰ ਹੈ। ਹਾਂ, ਨੇਪਾਲੀ ਲੋਕ ਉੱਥੇ ਜਾਂਦੇ ਨੇ, ਨਾਲ ਹੀ ਕੁਝ ਝਾਰਖੰਡ ਦੇ ਲੋਕ, ਕਿਉਂਕਿ ਉਹਨਾਂ ਦੀ ਰਿਸ਼ਤੇਦਾਰੀਆਂ ਨੇ, ਉਹ ਜਾਂਦੇ ਨੇ। ਉੱਤਰ ਪ੍ਰਦੇਸ਼ ਦੇ ਲੋਕ ਵੀ ਕੁਝ ਜਾਂਦੇ ਹੋਣਗੇ, ਕੁਝ ਅਸਾਮੀ ਲੋਕ ਜਾਂਦੇ ਨੇ ਤੇ ਕੁਝ ਲੋਕ ਜੰਮੂ ਕਸ਼ਮੀਰ ਦੇ ਨੌਕਰੀ ਦੇ ਸੰਦਰਭ 'ਚ ਜਾਂਦੇ ਨੇ, ਚੰਗੀ ਨੌਕਰੀ ਲਈ ਜਾਂਦੇ ਨੇ। ਸੋ ਇਹ ਗੱਲ ਕਹਿਣਾ ਕਿ ਉੱਥੇ ਰੋਹਿੰਗੀਏ ਆ ਗਏ ਆ, ਉੱਥੇ ਬੰਗਲਾਦੇਸ਼ੀ ਆ ਗਏ ਆ, ਇਹ ਇਸ ਦੇਸ਼ ਦੇ ਜਿਹੜਾ ਮੁਸਲਮਾਨ ਹੈ ਉਹਨੂੰ ਅਪਮਾਨਿਤ ਕਰਨ ਦੇ ਬਰਾਬਰ ਹੈ।
ਜੀ, ਇਸੇ ਤਰ੍ਹਾਂ ਸਰ, ਕਿਸ਼ਨਗੰਜ ਇਲਾਕੇ ਦੀ ਜੇ ਗੱਲ ਕਰੀਏ ਤਾਂ ਉੱਥੇ ਦੀ ਸਥਿਤੀ ਕੀ ਹੈ, ਜਾਂ ਫਿਰ ਮੈਂ ਕਹਿ ਲਵਾਂ ਕਿ ਸੀਮਾਂਚਲ ਦੇ ਜਿਹੜਾ ਪੂਰਾ ਇਲਾਕਾ ਹੈ ਉਸ ਦੀ ਜਿਹੜੀ ਰਾਜਸੀ ਸਥਿਤੀ ਹੈ ਉਹ ਕੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜਿਹੜੀਆਂ ਵੋਟਾਂ ਕੱਟੀਆਂ ਗਈਆਂ, ਇਹ ਜ਼ਿਆਦੀਆਂ ਵੋਟਾਂ ਬਿਹਾਰ ਦਾ ਇੱਕ ਜ਼ਿਲ੍ਹਾ ਹੈ ਕਿਸ਼ਨਗੰਜ, ਕਿਸ਼ਨਗੰਜ ਚੋਂ ਕੱਟੀਆਂ ਗਈਆਂ। ਜਿਸ ਜ਼ਿਲ੍ਹੇ ਨੂੰ ਅਸੀਂ ਇਹ ਸੀਮਾਂਚਲ ਵੀ ਆਖਦੇ ਹਾਂ, ਉਹਦੇ ਚ ਚਾਰ ਜ਼ਿਲ੍ਹੇ ਸ਼ਾਮਲ ਨੇ। ਇਹ ਅੱਤ ਪਛੜੇ ਹੋਏ ਜ਼ਿਲ੍ਹੇ ਨੇ। ਇੱਥੇ ਦੇ ਅੱਤ ਪਛੜੇ ਹੋਣ ਦੇ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਇਹ ਹੈ ਕਿ ਇਹ ਬਾਰਡਰ ਤੇ ਨੇਪਾਲ ਵੱਲ ਲੱਗਦੇ ਨੇ। ਇੱਥੇ ਬਹੁਤ ਵੱਡੀ ਵਸੋਂ ਮੁਸਲਮਾਨਾਂ ਦੀ ਹੈ। ਮੁਸਲਮਾਨ ਕਿਰਤੀ ਲੋਕ ਨੇ ਤੇ ਉਹਨਾਂ ਵੱਲ ਕਿਸੇ ਨੇ ਨਾ ਤਾਂ ਐਜੂਕੇਸ਼ਨ ਦਾ ਧਿਆਨ ਦਿੱਤਾ ਤੇ ਨਾ ਉਹਨਾਂ ਨੇ ਆਪ ਧਿਆਨ ਦਿੱਤਾ। ਉੱਥੇ ਜਿਹੜੀ ਸਾਖਰਤਾ ਦਰ ਹੈ ਉਹ 50 ਤੇ 55% ਦੇ ਵਿਚਕਾਰ ਹੈ। ਹੁਣ ਤੁਸੀਂ ਗੱਲ ਕੀਤੀ ਹੈ ਕਿਸ਼ਨਗੰਜ ਦੀ। ਕਿਸ਼ਨਗੰਜ ਦੀਆਂ ਜਿਹੜੀਆਂ ਕੁੱਲ ਆਬਾਦੀ ਹੈ, ਭਾਰਤ ਦੇ ਜਨਗਣਨਾ ਵਿਭਾਗ ਨੇ ਜਿਹੜੀ 2011 ਚ ਕੀਤੀ, 21 ਚ ਤਾਂ ਅਸੀਂ ਕਰ ਨਹੀਂ ਸਕੇ। ਉਹਦੇ ਵਿੱਚ ਉਸ ਏਰੀਏ ਦੀ ਜਿਹੜੀ ਆਬਾਦੀ ਹੈ ਉਹ 16,90,400 ਦੇ ਨੇੜੇ ਤੇੜੇ ਹੈ। ਉਹਨਾਂ ਵਿੱਚੋਂ ਫਿਰ ਉਹਨਾਂ ਦੀਆਂ ਵੋਟਾਂ ਨੇ ਤੇ ਉਹਨਾਂ ਵੋਟਾਂ ਦੇ ਵਿੱਚੋਂ 1,45,913 ਵੋਟਾਂ ਜਿਹੜੀਆਂ ਨੇ ਉਹ ਕੱਟ ਦਿੱਤੀਆਂ ਗਈਆਂ। ਜਦੋਂ ਮੈਂ ਉਸ ਕਿਸ਼ਨਗੰਜ ਦੇ ਏਰੀਏ ਦਾ ਸਾਰਾ ਐਨਾਲਿਸਿਸ ਪੜ੍ਹ ਦੇਖ ਰਿਹਾ ਹਾਂ ਤਾਂ ਮੈਨੂੰ ਕੋਈ ਹੈਰਾਨੀ ਨਹੀਂ ਹੋਈ। ਉਸ ਜ਼ਿਲ੍ਹੇ ਦੇ ਵਿੱਚ ਜੇ 11,04,900 ਵੋਟਾਂ ਨੇ, ਉਹਨਾਂ ਵਿੱਚੋਂ ਜਿਹੜੀਆਂ 70% ਤੋਂ ਉੱਤੇ ਵੋਟਾਂ ਮੁਸਲਮਾਨਾਂ ਦੀਆਂ ਨੇ। ਹੁਣ ਅੱਜ ਵੀ ਚੋਣ ਕਮਿਸ਼ਨਰ ਬਿਲਕੁਲ ਇਹ ਨਹੀਂ ਕਹਿ ਰਿਹਾ ਕਿ ਇਹ ਬੰਗਲਾਦੇਸ਼ੀਆਂ ਦੀਆਂ ਵੋਟਾਂ ਕੱਟੀਆਂ ਗਈਆਂ।
ਜੀ।
ਉਹ ਕਹਿੰਦੇ ਜਾਂ ਲੋਕ ਮਰ ਗਏ ਨੇ ਜਾਂ ਕੰਮ ਛੱਡ ਕੇ ਕੰਮ ਦੀ ਖਾਤਰ ਕਿਸੇ ਹੋਰ ਥਾਂ ਚਲੇ ਗਏ ਨੇ, ਇਹ ਸਾਨੂੰ ਮਿਲੇ ਨਹੀਂ।
ਜੀ।
ਇਹ ਵੀ ਦਰੁਸਤ ਹੁੰਦਾ ਹੈ ਕਿ ਮਨੁੱਖ ਮਰਦਾ ਵੀ ਹੈ। ਇਹ ਵੀ ਦਰੁਸਤ ਹੈ ਕਿ ਬਹੁਤ ਸੀਮਾਂਚਲ ਏਰੀਏ ਦੇ ਲੋਕ ਰੋਜੀ ਰੋਟੀ ਲਈ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਜਾਂਦੇ ਨੇ।
ਜੀ।
ਪਰ ਏਡੇ ਵੱਡੇ ਪੱਧਰ ਤੇ ਉਸੇ ਏਰੀਏ ਦੀਆਂ ਵੋਟਾਂ ਕੱਟਣੀਆਂ ਜਿਸ ਏਰੀਏ ਦੇ ਲੋਕ ਮੁਸਲਮਾਨ ਨੇ। ਤੁਸੀਂ ਹੈਰਾਨ ਹੋਵੋਗੇ ਕਿ ਉੱਥੇ ਸਦਾ ਹੀ ਜਿਹੜਾ ਕਾਂਗਰਸ ਦਾ ਦਬਦਬਾ ਰਿਹਾ, ਕਾਂਗਰਸ ਉੱਥੋਂ ਆਪਣਾ ਉਮੀਦਵਾਰ ਜਿਤਾਉਂਦੀ ਰਹੀ ਹੈ ਤੇ ਉੱਥੋਂ ਕਾਂਗਰਸ ਦੇ ਉਮੀਦਵਾਰ ਨੂੰ ਹਰਾਉਣ ਲਈ ਆਉਣ ਵਾਲੇ ਦਿਨਾਂ 'ਚ ਇਹ ਜਿਹੜੀ ਹੈ ਵਿਉਂਤਬੰਦੀ ਘੜੀ ਗਈ ਹੈ।
ਜੀ।
ਜਿਹੜੀ ਓਵੈਸੀ ਦੀ AIMIM party ਹੈ, ਉਸ ਪਾਰਟੀ ਦੇ ਜਿਹੜੇ ਪੰਜ ਦੇ ਪੰਜ ਉਮੀਦਵਾਰ ਜਿੱਤੇ ਸੀ, ਉਹ ਇਸੇ ਸੀਮਾਂਚਲ ਏਰੀਏ ਚੋਂ ਜਿੱਤੇ ਸੀ।
ਜੀ।
ਔਰ ਇਹ ਵੱਖਰੀ ਗੱਲ ਹੈ ਕਿ ਉਹ ਪੰਜਾਂ ਵਿੱਚੋਂ ਚਾਰ ਜਿਹੜੇ ਨੇ ਉਹ RJD Lalu Prasad Yadav ਦੀ ਪਾਰਟੀ ਚਲੇ ਗਏ।
ਜੀ।
ਉਹਨਾਂ ਕੋਲ ਇੱਕ ਰਹਿ ਗਿਆ। ਹੁਣ ਮੈਂ ਉਸ ਏਰੀਏ ਦੀ ਗੱਲ ਕਰਾਂ ਤਾਂ ਉਸ ਏਰੀਏ ਦੇ ਵਿੱਚ ਕੁੱਲ ਸੀਮਾਂਚਲ ਦੇ ਵਿੱਚ 24 ਵਿਧਾਇਕ ਉੱਥੋਂ ਬਣ ਕੇ ਜਾਂਦੇ ਨੇ। 24 ਵਿੱਚੋਂ ਅੱਜ ਦੀ ਸਥਿਤੀ ਇਹ ਹੈ ਕਿ 8 ਵਿਧਾਇਕ ਉੱਥੇ BJP ਦੇ ਨੇ।
ਜੀ।
ਚਾਰ ਵਿਧਾਇਕ ਜਿਹੜੇ ਨੇ ਉਹ ਉੱਥੇ ਉਹਨਾਂ ਦੇ ਨੇ, ਨਿਤਿਸ਼ ਕੁਮਾਰ ਦੀ ਪਾਰਟੀ ਦੇ, ਜਨਤਾ ਦਲ ਯੂ ਦੇ, ਔਰ ਇੱਕ ਵਿਧਾਇਕ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ RJD ਦਾ ਹੈ।
ਜੀ।
ਚਾਰ ਵਿਧਾਇਕ AIMIM ਦੇ, ਜਿਹੜੇ ਜਨਤਾ ਦਲ ਚ, ਉਹ 'ਚ ਚਲ ਗਏ RJD ਚ, ਔਰ ਇੱਕ ਵਿਧਾਇਕ ਉਹਨਾਂ ਚ ਰਹਿ ਗਿਆ।
ਜੀ। ਜੀ।
ਸੋ ਇੱਕ ਵਿਧਾਇਕ ਉੱਥੋਂ ਕਮਿਊਨਿਸਟ ਪਾਰਟੀ ਦਾ ਹੈ, CPIML liberation ਦਾ ਹੈ।
ਜੀ।
ਸੋ ਜੇ ਮੈਂ ਇਹ ਗੱਲ ਕਹਾਂ ਕਿ ਉੱਥੋਂ ਕਾਂਗਰਸ ਦੇ ਪੰਜ ਨੇ, AIMIM ਦੇ ਪੰਜ ਨੇ, RJD ਦਾ ਇੱਕ ਹੈ, ਤਾਂ ਇਹ ਜਿਹੜੀ ਰੇਸ਼ੋ ਹੈ, ਇਹ 12-12 ਬਰਾਬਰ ਦੀ ਬਣਦੀ ਹੈ।
ਜੀ।
ਹੁਣ ਜੇ ਬਰਾਬਰ ਦੀ ਰੇਸ਼ੋ ਹੈ ਤੇ ਇਸ ਵਾਰੀ ਲੱਗਦਾ ਇਹ ਸੀ ਕਿ ਸਰਕਾਰ ਨੇ ਉਸ ਏਰੀਏ ਦੀ ਸਾਰ ਨਹੀਂ ਲਈ। ਉੱਥੋਂ ਇਹ ਲੱਗਦਾ ਹੈ ਕਿ ਸਾਰੇ ਦੇ ਸਾਰੇ ਜਿਹੜੇ ਨੇ BJP ਦੇ ਲੀਡਰਾਂ ਦਾ ਤੇ ਜਨਤਾ ਦਲ ਯੂ ਦੇ ਲੀਡਰਾਂ ਦਾ ਸਫਾਇਆ ਹੋ ਜਾਣਾ।
ਜੀ।
ਸੋ ਇਸ ਕਰਕੇ ਇਹ ਜਿਹੜਾ ਸਫਾਇਆ ਅਭਿਆਨ ਤੋਂ ਬਚਣ ਦੇ ਲਈ ਇਹ ਜਿਹੜਾ ਵੋਟਬੰਦੀ ਦਾ ਅਭਿਆਨ ਹੈ, ਉਹ ਉੱਥੇ ਚਲਾਇਆ ਗਿਆ। ਔਰ ਜਿਹੜੀ ਪਾਰਲੀਮੈਂਟ ਦੇ ਵਿੱਚ ਖਲਲ ਪਾਇਆ ਜਾ ਰਿਹਾ, ਉਹ SIR ਨੂੰ ਬੰਦ ਕਰਨ ਲਈ ਪਾਇਆ ਜਾ ਰਿਹਾ।
ਜੀ, ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਸਰ, ਤੁਸੀਂ ਬਹੁਤ ਸਾਰੀ ਜਾਣਕਾਰੀ ਦਿੱਤੀ, ਧੰਨਵਾਦ ਕਰਦੇ ਹਾਂ।
ਧੰਨਵਾਦ।
ਸੋ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।